ਭਰਾਵੋ, ਜਿਹੜਾ ਤੁਸੀਂ ਆਹ ਰੋਡ ਦੇਖ ਰਹੇ ਹੋ, ਕੇਲੋਂ ਗੇਟ ਤੋਂ ਥੋੜਾ ਜਿਹਾ ਅੰਦਰ ਨੂੰ ਆਉਂਦਾ ਰੋਡ, ਤੇ ਬੰਗਲੇ ਵਾਲੀ ਮਸਜਿਦ ਤੋਂ ਸੌ ਕਦਮ ਅੱਗੇ ਆ ਕੇ ਜਦੋਂ ਤੁਸੀਂ ਦੇਖਦੇ ਹੋ ਤਾਂ ਇੱਥੇ ਹੈਗਾ ਆਪਣਾ ਬਾਈ ਬੱਤੀ ਕੇ ਉਸਮਾਨ ਫਿਸ਼ ਪੁਆਇੰਟ। ਬਹੁਤੇ ਸਾਰੇ ਲੋਕਾਂ ਨੂੰ ਤਾਂ ਇਹਨਾਂ ਬਾਰੇ ਪਤਾ ਹੈ, ਬਹੁਤੇ ਸਾਰਿਆਂ ਨੂੰ ਨਹੀਂ ਪਤਾ। ਤੇ ਕਈ ਲੋਕ ਜਿਹੜੇ ਬਾਹਰੋਂ ਆਉਂਦੇ ਨੇ, ਉਹਨਾਂ ਨੂੰ ਐ ਹੁੰਦਾ ਵੀ ਯਾਰ ਮਲੇਰਕੋਟਲੇ ਜਾ ਕੇ ਕੋਈ ਸਵਾਦ ਦੀ ਚੀਜ਼ ਖਾਈਏ, ਹਨਾ। ਤਾਂ ਸਰਦੀਆਂ ਦੇ ਵਿੱਚ ਜਿਹੜੀ ਫਿਸ਼ ਹੁੰਦੀ ਆ, ਸਭ ਤੋਂ ਬੈਸਟ ਹੁੰਦੀ ਆ ਖਾਣ ਦੇ ਲਈ। ਤੇ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ, ਉਹਨਾਂ ਨੂੰ ਦੱਸ ਦਈਏ ਵੀ ਆਪਣੇ ਮਲੇਰਕੋਟਲੇ 'ਚ ਬਹੁਤ ਘੈਂਟ ਮੱਛੀ ਮਿਲਦੀ ਆ। ਲੈ ਪਹਿਲਾਂ ਤਾਂ ਚੈੱਕ ਕਰ ਲਓ ਇੱਧਰ ਆ ਕੇ ਬਾਈ, ਹੋ ਸਾਈਡ ਤੇ ਦੇਖੋ ਜੀ। ਤੁਸੀਂ ਅੱਜ ਤੱਕ ਜਿਹੜੀ ਮੱਛੀ ਖਾਧੀ ਹੋਊਗੀ, ਤਲੀ ਹੋਈ ਖਾਧੀ ਹੋਊਗੀ, ਪਰ ਆ ਪਹਿਲੀ ਜਗ੍ਹਾ ਮਲੇਰਕੋਟਲੇ 'ਚ ਜਿੱਥੇ ਤੁਹਾਨੂੰ ਤੰਦੂਰੀ ਮੱਛੀ ਮਿਲਦੀ ਆ। ਬਾਈ, ਕੀ ਕਹਿੰਦੇ ਨੇ ਇਹਨਾਂ ਨੂੰ? ਚਾਂਪਾ ਨੇ ਜੀ, ਚਾਂਪਾ ਅਕਸਰ ਤੁਸੀਂ ਸੁਣਦੇ ਹੋ, ਹਨਾ। ਤੇ ਇਹ ਨਹੀਂ ਹੈਗਾ ਵੀ ਜਿਹੜੀ ਬੋਇਲ ਆ ਉਹ ਹੀ ਮਿਲਦੀ, ਉਧਰ ਮਾਰੋ ਨਿਗਾਹ, ਉਹ ਵੀ ਉਹ ਵੀ ਚੱਲ ਰਹੀ ਹੈ। ਕੜਾਹੀ 'ਚ ਪਾਇਆ ਹੋਇਆ ਤੇਲ ਇਹ ਵੀ ਸਾਡੇ ਸਾਹਮਣੇ ਹੀ ਪਾਇਆ। ਅਸੀਂ ਅੱਜ ਖਾਣ ਹੀ ਆਏ ਸੀ ਉਰੇ ਤੇ ਸਾਨੂੰ ਲੱਗਿਆ ਵੀ ਯਾਰ ਸਿਸਟਮ ਜਿਹਾ ਬੜਾ ਵਧੀਆ ਲਾਇਆ ਹੋਇਆ, ਆਪਾਂ ਵੀਡੀਓ ਬਣਾ ਲਈਏ। ਤੇ ਕੁਝ ਭਰਾ ਵੀ ਬੈਠੇ ਨੇ, ਇਹਨਾਂ ਤੋਂ ਵੀ ਗੱਲ ਕਰ ਲੈਂਦੇ ਆ, ਇਹਨਾਂ ਤੋਂ ਜਾਣ ਲੈਂਦੇ ਆ। ਹਾਂ ਵੀਰੇ, ਕੀ ਹਾਲ ਨੇ? ਤੇ ਮੱਛੀ ਖਾਣ ਆਏ ਸੀ ਤੇ ਕਿਵੇਂ ਲੱਗੀ?
ਹਾਂ ਜੀ, ਬਹੁਤ ਵਧੀਆ ਜੀ, ਟੇਸਟ ਬਹੁਤ ਵਧੀਆ ਜੀ ਇਹਨਾਂ ਦਾ।
ਅੱਛਾ,
ਪਹਿਲਾਂ ਵੀ ਆਉਂਦੇ ਸੀ, ਦੋ ਤਿੰਨ ਦੋ ਦੋ ਸਾਲ ਹੋ ਗਏ ਸਾਨੂੰ ਇਹਨਾਂ ਕੋਲ ਆਉਂਦਿਆਂ ਨੂੰ, ਤੇ ਇਹਨਾਂ ਵਰਗਾ ਟੇਸਟ ਨਹੀਂ ਕਿਤੇ ਵੀ ਸਾਨੂੰ ਮਿਲਿਆ।
ਹਾਂ ਹਾਂ, ਟੇਸਟ ਨਹੀਂ ਮਿਲਿਆ ਕਿਤੇ।
ਹਾਂ ਜੀ, ਬਹੁਤ ਫਰਾਈ ਖਾ ਰਹੇ ਆ।
ਆਹ ਜਿਵੇਂ ਅੱਜ ਤੁਸੀਂ ਉਹ ਖਾ ਰਹੇ ਹੋ, ਆਹ ਜਿਹੜੀ ਤੰਦੂਰੀ ਉਹ ਵੀ ਖਾਧੀ ਆ?
ਹਾਂਜੀ, ਤੰਦੂਰੀ ਇਹਦੇ ਕਰੀ ਟੈਸਟ ਆ ਜੀ, ਹੁਣ ਅਗਲੇ ਦਿਨ ਤੰਦੂਰੀ ਟੈਸਟ ਕਰਾਂਗੇ।
ਅਗਲੀ ਵਾਰੀ ਤੰਦੂਰੀ ਟੇਸਟ ਕਰਾਂ। ਕਿੱਥੋਂ ਆਏ ਹੋ ਵੀਰੇ?
ਢੱਡੇ ਵਾਲਾ ਜੀ।
ਤੁਹਾਡੇ ਵਾਲੇ ਤੋਂ। ਤੇ ਇਹ ਵੀ ਤੋਂ ਜਾਣ ਲੈਂਦੇ ਵੀਰੇ, ਕਿਵੇਂ ਲੱਗਦੀ ਹੈ ਮੱਛੀ ਇਹਨਾਂ ਦੀ?
ਸਿਰਾ ਵੀਰੇ, ਸਿਰਾ ਕੰਮ।
ਜਮਾ ਸਿਰ। ਅੱਛਾ, ਰੇਟ ਰੂਟ ਕਿਵੇਂ ਲੱਗਦਾ?
ਰੇਟ ਵੀ ਸਹੀ ਹੈ ਯਾਰ, ਜਾਇਜ਼ ਆ ਬਿਲਕੁਲ।
ਰੇਟ ਵੀ ਜਾਇਜ਼ ਹੈ। ਤੇ ਬਾਈ ਨੇ ਜਿਵੇਂ ਦੱਸਤਾ ਵੀ ਮੱਛੀ ਜਮਾ ਸਿਰਾ, ਦੇਖੋ ਲਾਟਾਂ ਨਿਕਲਦੀਆਂ, ਦੇਖੋ ਮੱਛੀ ਚੋਂ, ਤਾਂ ਪਤਾ ਲੱਗਦਾ ਵੀ ਚੀਜ਼ ਦਾ ਕੀ ਟੇਸਟ ਹੋਊਗਾ। ਤੇ ਬਾਕੀ ਆਪਣੇ ਸ਼ਹਿਰ ਦੇ ਵਿੱਚ ਲੋਕ ਬੈਠੇ ਨੇ। ਹਾਂਜੀ ਵੀਰੇ,
ਹਾਂ, ਮਾਸ਼ਾਅੱਲਾ ਬਹੁਤ ਵਧੀਆ ਬਣਾਉਂਦੇ ਜੀ, ਬਹੁਤ ਵਧੀਆ ਬਣਾਉਂਦੇ ਜੀ।
ਤੁਸੀਂ ਖਾਣ ਆਉਂਦੇ ਹੋ ਤੁਸੀਂ?
ਹਾਂ, ਉਰੇ ਵਿੱਚ ਕਰਨੀ ਜੀ।
ਤੇ ਕਿਵੇਂ ਲੱਗਦਾ ਟੇਸਟ ਟੂਸਟ?
ਬਹੁਤ ਬਿਹਤਰੀਨ ਲੱਗ।
ਬਹੁਤ ਬੈਸਟ ਲੱਗਦਾ। ਤੇ ਆਹ ਦੇਖ ਲਓ, ਬਾਕੀ ਇਹਨਾਂ ਨੇ ਉਹਦਾ ਬੋਰਡ ਬੂਰਡ ਵੀ ਐਨ ਪ੍ਰੋਪਰ ਲਾਇਆ ਹੋਇਆ। ਤੇ ਇੱਥੇ ਤੁਹਾਨੂੰ ਬੋਨਲੈਸ ਮਿਲ ਜੂਗੀ, ਰੇਟ ਵੀ ਨਾਲ ਦੀ ਨਾਲ ਚੈੱਕ ਕਰ ਲਿਓ। ਮੱਲੀ ਮਿਲ ਜੂ, ਰੂਪ ਚੰਦ, ਸਾਰੀਆਂ ਹੀ ਮੱਛੀਆਂ ਯਾਨੀ ਕਿ ਜਿਹੜੀਆਂ ਹੁੰਦੀਆਂ ਨੇ ਤੁਹਾਨੂੰ ਇੱਥੋਂ ਮਿਲ ਜਾਣਗੀਆਂ। ਤੇ ਬਾਕੀ ਬਣਾਉਂਦਾ ਦੇਖ ਲਓ ਬਾਈ, ਮੈਂ ਕਹਿੰਦਾ ਮਜ਼ਾ ਆ ਜਾਂਦਾ ਦੇਖ ਕੇ ਇਹਨਾਂ ਨੂੰ। ਕਰੋ ਚੈੱਕ, ਤੇਲ ਔਲੇ ਮਾਰਦਾ ਦੇਖੋ ਜੀ। ਹਾਂਜੀ ਵੀਰੇ, ਫਿਰ ਕੀ ਹਾਲ ਨੇ?
ਬਹੁਤ ਵਧੀਆ, ਅੱਲਾ ਦਾ ਸ਼ੁਕਰ ਆ ਭਾਈਜਾਨ।
ਤੇ ਕਿਹੜੀ ਕਿਹੜੀ ਮੱਛੀ ਫਿਰ ਲੋਕਾਂ ਨੂੰ ਖਵਾਈ ਜਾਂਦੇ ਹੋ?
ਆਪਣੇ ਕੋਲੇ ਪੰਕਾਸ ਹੁੰਦੀ ਹੈ, ਸਿਲਣ ਹੁੰਦੀ ਹੈ, ਰਹੂ ਹੁੰਦੀ ਹੈ, ਰੂਪਚੰਦ ਹੁੰਦੀ ਹੈ, ਸਿੰਗਾੜਾ ਹੁੰਦੀ ਹੈ, ਮੱਲੀ ਹੁੰਦੀ ਹੈ, ਬਾਮ ਹੁੰਦੀ ਹੈ, ਸ਼ੌਲ ਹੁੰਦੀ ਹੈ। ਜੇ ਕਿਸੇ ਨੂੰ ਜ਼ਿਆਦਾ ਡਿਮਾਂਡ ਆਵੇ ਤਾਂ ਆਪਣੇ ਪੰਪਲੇਟ ਵੀ ਮੰਗਾ ਕੇ ਆਪਾਂ ਖਵਾ ਸਕਦੇ ਹਾਂ ਕਸਟਮਰ।
ਮਤਲਬ ਹਰ ਤਰ੍ਹਾਂ ਦੀ ਮੱਛੀ ਜਿਹੜੀ ਤੁਹਾਨੂੰ ਹੈਗੀ ਆ ਹਨਾ ਇੱਥੋਂ ਮਿਲ ਜੂਗੀ। ਤੇ ਨਾਲ ਫਿਰ ਇਹੋ ਜਿਹਾ ਕੀ ਪਾਉਂਦੇ ਹੋ ਵੀ ਲੋਕ ਫੈਨ ਹੋ ਜਾਂਦੇ ਆ ਤੁਹਾਡੇ?
ਇਹ ਤਾਂ ਮਾਂ ਦੇ ਹੱਥਾਂ ਦੀਆਂ, ਘਰ ਦੀਆਂ ਪੱਕੀਆਂ ਨੇ ਜੀ ਇਹ ਤਾਂ।
ਇਹ ਘਰ ਦੀਆਂ ਪੱਕੀਆਂ ਨੇ। ਅੱਛਾ, ਜਿਹੜਾ ਮਸਾਲਾ ਲਾਉਂਦੇ ਨੇ ਕੱਲੇ ਘਰੇ ਮੰਮਾ ਲਾਉਂਦੇ ਨੇ।
ਹਾਂ, ਮਾਂ ਦੇ ਹੱਥ, ਮਾਂ ਦੇ ਹੱਥ, ਮੰਮਾ ਲਾਉਂਦੇ ਨੇ ਘਰੇ। ਹਾਂਜੀ ਹਾਂਜੀ, ਮੰਮਾ ਦੇ ਹੱਥਾਂ ਟੇਸਟ ਇਹਦਾ।
ਕਿਆ ਬਾਤ ਹੈ ਜੀ। ਉਹਦੇ ਕਰਕੇ ਜਿਹੜਾ ਇਹਨਾਂ ਦਾ ਟੇਸਟ ਆ, ਵੈਸੇ ਫੁੱਲ ਮੱਛੀ ਵੀ ਹੁੰਦੀ ਹੈ ਜਿਹੜੀ ਇਹਨਾਂ ਕੋਲੇ। ਦੇਖੋ ਜੀ, ਦੋ ਚੜਾਈਆਂ ਹੋਈਆਂ ਨੇ ਕੜਾਹੀਆਂ ਇਹਨਾਂ ਦੇ ਵਿੱਚ। ਆਹ ਦੇਖੋ ਜਿੱਥੇ ਚਾਂਪਾ ਲੱਗੀ ਹੋਈ ਆ, ਫੁੱਲ ਮੱਛੀ ਦੇਖੋ ਜੀ, ਪੂਰੀ ਪੂਰੀ ਮੱਛੀ ਜਦੋਂ ਇਹ ਤਲ ਕੇ ਦਿੰਦੇ ਨੇ ਨਾ, ਲੋਕ ਵੈਸੇ ਹੀ ਫੈਨ ਹੋ ਜਾਂਦੇ ਨੇ ਇਹਨਾਂ ਦੇ। ਤੇ ਜਿਵੇਂ ਆਪਾਂ ਨੇ ਪਹਿਲਾਂ ਵੀ ਵੀਡੀਓ ਪਾਈ ਸੀ, ਕਿੱਥੋਂ ਕਿੱਥੋਂ ਤੋਂ ਲੋਕ ਆਏ ਨੇ ਫਿਰ ਵੀਡੀਓ ਖਾਣ ਜਿਹੜਾ ਹੈਗਾ ਮੱਛੀ?
ਹਾਂਜੀ ਹਾਂਜੀ। ਭਾਈ, ਰੱਬ ਦੀ ਕਿਰਪਾ ਨਾਲ ਆਪਣੇ ਕੋਲ ਲੋਕ ਬਹੁਤ ਦੂਰੋਂ ਦੂਰੋਂ ਆਏ ਨੇ। ਉਹ ਆਪਣੇ ਭਗਵਾਨੀਗੜ੍ਹ ਕੀ ਹੋ ਗਿਆ, ਧਨੌਲੇ ਕਿੰਨੀਓ, ਬਾਰੀ ਜੰਡ ਪਿੰਡ ਕਿੰਨੀਓ, ਸੰਗਰੂਰ ਤੋਂ ਏਰੀਆ ਸਾਰਾ ਆਇਆ, ਸੰਦੌੜ ਰਾਏਕੋਟ ਏਰੀਆ ਸਾਰਾ ਆਇਆ, ਖੰਨੇ ਕਿੰਨੇ ਜੋੜੇ ਪੁਲਾਂ ਤੋਂ ਬਹੁਤ ਕਸਟਮਰ, ਮਾਸ਼ਾਅੱਲਾ ਬਹੁਤ ਰਿਸਪੌਂਸ ਦਿੱਤਾ ਮੈਨੂੰ ਕਸਟਮਰਾਂ ਨੇ।
ਅੱਛਾ ਜੀ,
ਤੇ ਹਰ ਬੰਦਾ ਕਹਿੰਦਾ ਬਾਈ ਤੇਰੇ ਵਰਗੀ ਫਿਸ਼ ਕਿਤੋਂ ਨਹੀਂ ਮਿਲਦੀ ਹੈਗੀ।
ਕਿਤੋਂ ਨਹੀਂ ਮਿਲਦੀ। ਤੇ ਬਾਕੀ ਰੇਟ ਵੀ
ਇੱਕ ਰੇਟ ਰੇਟ ਮੁਰਗੇ ਵਾਲੇ ਰੇਟ ਨੇ ਬਾਈ ਆਪਣੇ ਤਾਂ।
ਮੁਰਗੇ ਵਾਲੇ ਰੇਟ ਨੇ। ਤੇ ਬਾਕੀ ਟੇਸਟ ਅਸੀਂ ਵੀ ਦੇਖ ਲਿਆ ਅੱਜ, ਅਸੀਂ ਵੀ ਵੈਸੇ ਇਹਨਾਂ ਕੋਲ ਆਉਂਦੇ ਹੁੰਦੇ ਆ। ਜਿਹੜਾ ਤੇਲ ਤੂਲ ਵਰਤਦੇ ਨੇ ਪੂਰਾ ਐ ਨਾ ਵੀ ਇੱਕ ਦਿਨ ਹੀ ਯੂਜ਼ ਹੋਣਾ ਹੀ ਨਹੀਂ ਹੈ, ਬਾਰ-ਬਾਰ ਉਹਨੂੰ ਯੂਜ਼ ਕਰਦੇ ਆ। ਕਿਉਂ ਬਾਈ?
ਹਾਂਜੀ ਹਾਂਜੀ, ਡੇਲੀ ਪੈਂਦਾ ਜੀ, ਡੇਲੀ ਯੂਜ਼ ਹੁੰਦਾ ਜੀ ਨਵਾਂ।
ਡੇਲੀ ਯੂਜ਼ ਹੁੰਦਾ। ਤੇ ਬਾਕੀ ਜਿਵੇਂ ਆਪਣੇ ਪਿੰਡਾਂ ਦੇ ਦੋਸਤ ਹੁੰਦੇ ਨੇ, ਮਿੱਤਰ ਹੁੰਦੇ ਨੇ, ਉਹਨਾਂ ਨੂੰ ਐਂ ਆਉਂਦਾ ਯਾਰ ਪਤਾ ਨਹੀਂ, ਬਹੁਤਿਆਂ ਨੂੰ ਪਤਾ ਨਹੀਂ ਲੱਗਦਾ ਵੀ ਕਿੱਥੋਂ ਮਿਲਦੀ ਆ ਮੱਛੀ, ਹਨਾ? ਤਾਂ ਤੁਹਾਨੂੰ ਪਤਾ ਲੱਗ ਗਿਆ, ਇੱਕ ਵਾਰੀ ਫੇਰ ਦੱਸ ਦਿੰਦੇ ਆ, ਇੱਧਰ ਮਾਰ ਲਓ ਨਿਗਾਹ, ਸਾਹਮਣੇ ਕੇਲੋਂ ਗੇਟ, ਉਹਦੇ ਅੰਦਰ ਆ ਕੇ ਬੰਗਲੇ ਵਾਲੀ ਮਸਜਿਦ ਤੋਂ ਥੋੜਾ ਜਿਹਾ ਅੱਗੇ ਆ ਕੇ ਤੁਹਾਨੂੰ ਆਪ ਹੀ ਰੌਣਕਾਂ ਦਿਖ ਜਾਣੀਆਂ ਨੇ ਉਰੇ, ਬੱਤੀ ਕੇ ਉਸਮਾਨ ਫਿਸ਼ ਪੁਆਇੰਟ। ਇੱਥੇ ਤੁਸੀਂ ਪਹੁੰਚਣਾ, ਰੇਟ ਵੀ ਤੁਹਾਨੂੰ ਬਹੁਤ ਜੈਨੂਇਨ ਮਿਲ ਜਾਣਾ ਤੇ ਟੇਸਟ ਆ ਜਿਹੜਾ ਉਹ ਤਾਂ ਮੈਂ ਕਹਿੰਦਾ ਨਜ਼ਾਰਾ ਮਿਲਦਾ। ਤੇ ਬਾਕੀ ਜ਼ਰੂਰ ਆਇਓ ਮਲੇਰਕੋਟਲੇ ਦੇ। ਜਿਵੇਂ ਸਾਡੀ ਕੋਸ਼ਿਸ਼ ਰਹਿੰਦੀ ਹੈ ਵੀ ਤੁਹਾਨੂੰ ਨਾ ਨਵੇਂ ਨਵੇਂ ਸਵਾਦ ਦਈਏ ਮਲੇਰਕੋਟਲੇ ਜਿਹੜੇ ਸਵਾਦ, ਕਿਉਂਕਿ ਲੋਕ ਖਾਣ ਪੀਣ ਦੇ ਸ਼ੌਕੀਨ ਨੇ। ਤਾਂ ਜ਼ਰੂਰ ਇਹ ਵਿਜ਼ਿਟ ਕਰਕੇ ਦੇਖਿਓ, ਮਜ਼ਾ ਆ ਜਾਊਗਾ ਤੁਹਾਨੂੰ।